ਅਸੀਂ ਇਹ ਪਰਦੇ ਤਾਂ ਹੀ ਲਵਾਏ ਸੀ ਵੀ ਸਾਡੇ ਜਿਹੜੇ ਸਾਥੀ ਆ ਉਹ ਬੈਠਣ ਇੱਥੇ ਆ ਕੇ ਦਰੀਆਂ ਦੇ ਉੱਤੇ, ਫਿਰ ਵੀ ਤੁਸੀਂ ਦੂਰ ਤਾਈਂ ਖੜੇ ਹੋ। ਮੈਂ ਪਹਿਲਾਂ ਹੀ ਬੇਨਤੀ ਕੀਤੀ, ਚਲੋ ਮੈਨੂੰ ਸਟੇਜ ਤੇ ਸਾਰੀ ਜਿਹੜੇ ਆਗੂ ਆ ਸਾਡੇ ਜਾਂ ਫਿਰ ਕਹਿੰਦੇ ਤੁਸੀਂ ਮਾਈਕ ਤੋਂ ਬੋਲੋ, ਮੈਂ ਇਸ ਨੂੰ ਨੈਗੇਟਿਵ ਗਿਣਦਾ ਵੀ ਅਸੀਂ ਮਾਈਕ ਤੋਂ ਵਾਰ-ਵਾਰ ਕਹੀਏ ਕਿਹਨਾਂ ਨੂੰ ਵੀ ਜਿਹੜੇ ਸਾਡੇ ਅਫਸਰ ਨੇ, ਸਾਡੇ ਸੀਨੀਅਰ ਨੇ, ਜਿਹੜੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਅਸੀਂ ਕਹੀਏ ਵੀ ਆ ਕੇ ਬੈਠੋ। ਕਿਉਂ ਅੱਜ ਯਾਰ ਸਾਰੇ ਬੁਲਾਰੇ ਬੋਲ ਰਹੇ ਆ ਵੀ ਸਾਨੂੰ ਕੀ ਲੋੜ ਪੈ ਗਈ ਆਪਦੇ ਦਫ਼ਤਰਾਂ ਤੋਂ, ਆਪਦੇ ਘਰਾਂ ਤੋਂ ਬਾਹਰ ਆ ਕੇ ਬਠਿੰਡੇ ਦੀ ਧਰਤੀ ਤੇ ਪਿੱਟ ਸਿਆਪਾ ਕਰਨ ਦੀ? ਵੀ ਜਿਹੜੀ ਗੱਲ ਵਾਸਤੇ ਆਪਾਂ ਆਏ ਆ ਉਹ ਅਸੀਂ ਬੈਠ ਕੇ ਜੇ ਵਿਚਾਰ ਹੀ ਨਹੀਂ ਕਰਨੇ ਤਾਂ ਫਿਰ ਦੇਖੋ ਲੜਾਈਆਂ ਤਾਂ ਜਿੱਤੀਆਂ ਜਾਂਦੀਆਂ। ਜੇ ਅੰਗਰੇਜ਼ਾਂ ਨੇ 100 ਸਾਲ ਰਾਜ ਕੀਤਾ ਸੀ ਤਾਂ ਐਵੇਂ ਨਹੀਂ ਕਰ ਗਏ ਸੀਗੇ। ਕੋਈ ਸਾਡੇ ਵਰਗੇ ਜਿਹੜੇ ਪਾਸੇ ਖੜੇ ਉਸ ਤਰ੍ਹਾਂ ਸੰਘਰਸ਼ਾਂ ਤੋਂ ਪਾਸੇ ਰਹੇ ਸੀਗੇ, ਤਾਂ ਕਰਕੇ ਜਿਹੜਾ ਭਗਤ ਸਿੰਘ ਉਹਨਾਂ ਨੂੰ ਆਪਦੀ ਕੁਰਬਾਨੀਆਂ ਦੇਣੀਆਂ ਪਈਆਂ ਸੀਗੀਆਂ। ਇਹ ਸੰਘਰਸ਼ ਤਾਂ ਜਿੱਤਿਆ ਜਾਣਾ ਹੈ, ਦੇਰ ਸਵੇਰ ਸਮਾਂ ਲੱਗ ਸਕਦਾ ਹੈ, ਸਮਾਂ ਲੱਗ ਸਕਦਾ ਹੈ, ਓਨਾ ਸਮਾਂ ਲੱਗੂਗਾ ਜਿੰਨਾ ਚਿਰ ਤੁਸੀਂ ਬਾਹਰ ਹੋ ਸੰਘਰਸ਼ ਤੋਂ। ਜਿੱਦੇ ਆਪਾਂ ਆ ਕੇ ਤੇ ਬੈਠ ਗਏ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਇੰਟੈਲੀਜੈਂਸੀ ਵਾਲੇ ਸਾਨੂੰ ਫੋਨ ਕਰ ਰਹੇ, ਤੁਹਾਨੂੰ ਜਿਹੜਾ ਵਾਚ ਕਰ ਰਿਹਾ ਹੈ, ਜਾਂ ਤਾਂ ਆਪਾਂ ਨੂੰ ਘਰਾਂ ਚੋਂ ਆਉਣਾ ਹੀ ਨਹੀਂ ਚਾਹੀਦਾ, ਜੇ ਆ ਗਏ ਤਾਂ ਆਪਾਂ ਇਸ ਸੰਘਰਸ਼ ਦਾ ਹਿੱਸਾ ਬਣੀਏ। ਇਸ ਵਾਰੀ ਮੈਨੂੰ ਇਸ ਤੋਂ ਬਾਅਦ ਕੋਈ ਵੀ ਸਾਡੇ ਆਗੂ ਸਾਹਿਬਾਨ ਨਾ ਕਹਿਣ ਵੀ ਤੁਸੀਂ ਸਟੇਜ ਤੋਂ ਅਨਾਉਂਸ ਕਰੋ, ਮੈਂ ਸਟੇਜ ਤੋਂ ਅਨਾਉਂਸ ਨਹੀਂ ਕਰਨਾ। ਜਿਹਦਾ ਦਿਲ ਕਰਦਾ ਉਹ ਆ ਕੇ ਬੈਠਣ, ਜੇ ਉਹਨਾਂ ਨੂੰ ਦਿਲ ਕਰਦਾ ਜੀ ਖੜ ਕੇ ਸੁਣਨਾ ਤਾਂ ਉਹ ਬਾਹਰ ਖੜ ਕੇ ਸੁਣੀ ਜਾਣ, ਕੋਈ ਗੱਲ ਨਹੀਂ। ਸਾਡੇ ਜਿਹੜੇ ਅਗਲੇ ਬੁਲਾਰੇ ਦਲਬੀਰ ਸਿੰਘ ਜੌਹਲ ਜੀ ਤੋਂ ਅਸੀਂ ਪਹਿਲਾਂ ਮਾਫੀ ਚਾਹਾਂਗੇ, 2 ਮਿੰਟ ਠਹਿਰ ਕੇ ਸਮਾਂ ਦੇਵਾਂਗੇ। ਸੀਨੀਅਰ ਮੀਤ ਪ੍ਰਧਾਨ ਇੰਜੀਨੀਅਰ ਸਿੰਗਰਾਜ ਚੰਦ ਜੀ ਤਲਵੰਡੀ SCBC welfare federation ਤੋਂ ਸਾਥੀ ਆਏ ਆ, ਉਹਨਾਂ ਨੂੰ ਸਮਾਂ ਵੀ 3 ਮਿੰਟ ਆ ਕੇ ਆਪਦੀ ਜਿਹੜੀ ਗੱਲਬਾਤ ਰੱਖ ਲੈਣ। ਉਸ ਤੋਂ ਬਾਅਦ ਸਾਡੇ ਸਾਥੀ ਦਲਬੀਰ ਸਿੰਘ ਜੌਹਲ ਉਹ ਆਪਣੀ ਗੱਲਬਾਤ ਰੱਖਣਗੇ।
ਜੁਆਇੰਟ ਐਕਸ਼ਨ ਕਮੇਟੀ ਦੇ ਸੱਦੇ ਤੇ ਸਾਡੇ ਪੱਛਮ ਜ਼ੋਨ ਦੇ ਕੋਨੇ-ਕੋਨੇ ਤੋਂ ਆਏ ਸਾਡੇ ਇੰਜੀਨੀਅਰ ਸਾਹਿਬਾਨ, ਵੱਖ-ਵੱਖ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ, ਆਗੂ ਸਾਹਿਬਾਨ ਅਤੇ ਸਾਡੇ ਰਿਟਾਇਰੀ ਸਾਥੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ ਕਿ ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਸਾਡੇ ਤੇ ਬਾਣ ਤਾਂ ਬਹੁਤ ਦੇਰ ਪਹਿਲਾਂ ਦਾ ਲੱਗਿਆ ਸੀ। 1991 ਦੇ ਵਿੱਚ ਜਦੋਂ ਪ੍ਰੋਫੈਸਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਨੇ ਕੇਂਦਰ ਸਰਕਾਰ ਦੀਆਂ ਆਰਥਿਕ ਅਤੇ ਸਨਅਤੀ ਨੀਤੀਆਂ ਦੇ ਤਹਿਤ ਕੇਂਦਰੀ ਸੁਧਾਰਾਂ ਦੇ ਨਾਂ ਥੱਲੇ ਡੰਕਲ ਤਜਵੀਜ਼ਾਂ ਅਤੇ ਖੇਤੀ ਅਤੇ ਸਨਅਤੀ ਸੁਧਾਰਾਂ ਦੇ ਮਤਿਆਂ ਤੇ ਵਰਲਡ ਲੈਵਲ ਤੇ ਸਮਝੌਤੇ ਕੀਤੇ ਔਰ ਕੁਝ ਜਥੇਬੰਦੀਆਂ ਸਾਡੀਆਂ ਉਸ ਸਮੇਂ ਜਿਹੜੀਆਂ ਇਹ ਪਿੰਡਾਂ ਦੇ ਵਿੱਚ ਝੰਡਾ ਮਾਰਚ ਕਰਦੀਆਂ ਸੀ, ਲੋਕਾਂ ਨੂੰ ਜਾਗਰਤ ਕਰਦੀਆਂ ਸੀ ਤੇ ਬਹੁਤ ਸਾਰੀਆਂ ਜਥੇਬੰਦੀਆਂ ਉਦੋਂ ਇਹ ਗੱਲ ਕਹਿ ਰਹੀਆਂ ਸੀ ਵੀ ਇਹ ਸਾਥੀ ਜਿਹੜੇ ਆ ਉਹ ਉਂਝ ਹੀ ਰੌਲਾ ਪਾਉਂਦੇ ਆ, ਨਾ ਤਾਂ ਕੋਈ ਅਦਾਰਾ ਖਤਮ ਹੋਣਾ ਹੈ ਤੇ ਨਾ ਕੋਈ ਹੋਰ ਕੁਝ ਹੋਣਾ ਹੈ, ਇਹ ਸਾਰਾ ਸਰੂਪ ਜਿਉਂ ਦੀ ਤਿਉਂ ਬਣਿਆ ਰਹਿਣਾ ਹੈ। ਤਾਂ ਜਿਹੜੀਆਂ ਕੁਛ ਖਾੜਕੂ ਜਥੇਬੰਦੀਆਂ ਜਿਨ੍ਹਾਂ ਨੇ ਇਕੱਠੇ ਹੋ ਕੇ ਅੱਜ ਦੀ ਤਰ੍ਹਾਂ ਲੰਬਾ ਸੰਘਰਸ਼ ਲੜਿਆ ਔਰ ਲਗਭਗ 34 ਸਾਲ ਬੋਰਡ ਦੇ ਵੱਖ-ਵੱਖ ਅਦਾਰਿਆਂ ਨੂੰ ਬਚਾ ਕੇ ਰੱਖਿਆ ਔਰ ਭਾਵੇਂ ਇੱਕ ਇੱਕ ਅਦਾਰਾ ਕਰਕੇ ਇੱਕ ਇੱਕ ਅੰਗ ਨੂੰ ਬੋਰਡ ਦੇ ਔਰ ਵੱਖ-ਵੱਖ ਮਹਿਕਮਿਆਂ ਦੇ ਅੱਡ-ਅੱਡ ਅੰਗਾਂ ਨੂੰ ਇਹ ਸਰਕਾਰਾਂ ਤੋੜਦੀਆਂ ਰਹੀਆਂ। ਜਿਹੜੀ ਭਾਜਪਾ ਸਰਕਾਰ ਉਸ ਸਮੇਂ ਇਹਨਾਂ ਤਜਵੀਜ਼ਾਂ ਦਾ ਵਿਰੋਧ ਕਰ ਰਹੀ ਸੀ, ਤਾਂ ਉਹ ਸਰਕਾਰ ਅੱਜ ਪੂਰੀ ਤਨਦੇਹੀ ਦੇ ਨਾਲ ਇਹਨਾਂ ਤਜਵੀਜ਼ਾਂ ਨੂੰ ਅੱਗੇ ਲਾਗੂ ਕਰ ਰਹੀ ਆ। ਤਾਂ ਸਾਥੀਓ, ਮੈਨੂੰ ਬਹੁਤ ਥੋੜਾ ਸਮਾਂ ਮਿਲਿਆ ਹੈ, ਮੈਂ ਆਪਦੇ ਸਮੇਂ 'ਚ ਹੀ ਰਹਿ ਕੇ ਗੱਲ ਕਰਾਂਗਾ। ਤਾਂ ਸਾਥੀਓ, ਇਹ ਜਿਹੜਾ ਇਕੱਠ ਆ, ਬਹੁਤ ਵਧੀਆ ਗੱਲ ਹੈ ਵੀ ਅੱਜ ਆਫੀਸਰ ਮੁਲਾਜ਼ਮ ਔਰ ਰਿਟਾਇਰੀ ਮੁਲਾਜ਼ਮ ਇਕੱਠੇ ਆਪਣੀਆਂ ਜ਼ਮੀਨਾਂ ਬਚਾਉਣ ਦੀ ਖਾਤਰ ਅਸੀਂ ਇਕੱਠੇ ਹੋਏ ਆ। ਇਹ ਖੁਸ਼ੀ ਦੀ ਗੱਲ ਹੈ ਔਰ ਇਸ ਇਕੱਠ ਨੂੰ ਹੋਰ ਵੀ ਅੱਗੇ ਲਿਜਾਣ ਦੀ ਲੋੜ ਹੈ। ਕਿਸਾਨ ਜਥੇਬੰਦੀਆਂ ਜਾਗਰਤ ਨੇ, ਉਹਨਾਂ ਨਾਲ ਤਾਲਮੇਲ ਕਰਕੇ ਮਜ਼ਦੂਰ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਔਰ ਇੱਥੋਂ ਤੱਕ ਕਿ ਇਸ ਨੀਤੀਆਂ ਤੋਂ ਜਿਹੜੇ ਛੋਟੇ ਦੁਕਾਨਦਾਰ, ਆੜ੍ਹਤੀਏ ਤੱਕ ਵੀ ਲੋਕ ਦੁਖੀ ਨੇ, ਸਮੂਹ ਲੋਕਾਂ ਦਾ ਇੱਕ ਹਜੂਮ ਬਣ ਕੇ ਇਸ ਜਿਹੜਾ ਵਾਰ ਹੈ ਇਸ ਨੂੰ ਡੱਕ ਸਕਦੇ ਆ। ਤਾਂ ਇਸ ਇਕੱਠ ਨੂੰ ਹੋਰ ਵਿਸ਼ਾਲ ਕਰੀਏ ਤਾਂ ਹੀ ਜਿੱਤ ਵੱਲ ਵੱਧ ਸਕਦੇ ਆ, ਕਿਉਂਕਿ ਇਕੱਠ ਲੋਹੇ ਦੀ ਲੱਠ ਸਿਰ ਵਿੱਚ ਦੁਸ਼ਮਣ ਦੇ। ਜੈ ਜਨਤਾ, ਜੈ ਸੰਘਰਸ਼, ਜਿੱਤ।
ਬਹੁਤ ਬਹੁਤ ਧੰਨਵਾਦ ਜੀ। ਸਾਥੀ ਦਾ ਆਪਣੀ ਜਥੇਬੰਦੀ ਵੱਲੋਂ ਹਾਜ਼ਰੀ ਲਵਾਉਣ ਆਏ ਹੈ। ਮੈਂ ਮਾਫੀ ਚਾਹਾਂਗਾ, ਇੰਜੀਨੀਅਰ ਸਨੇਹਦੀਪ ਸਿੰਘ ਬਰਾੜ, ਇੰਜੀਨੀਅਰ ਹਰਵਿੰਦਰ ਸਿੰਘ ਜੀ ਚਹਿਲ, ਸੀਨੀਅਰ ਸਟੇਟ ਆਗੂ, ਸਮੇਂ ਦੀ ਘਾਟ ਕਰਕੇ ਇਹਨਾਂ ਨੂੰ ਸਮਾਂ ਜਿਹੜਾ ਨਹੀਂ ਦਿੱਤਾ ਜਾ ਸਕਿਆ। ਸਾਥੀ ਰਮਨ ਫਿਰੋਜ਼ਪੁਰ ਸਰਕਲ ਪ੍ਰਧਾਨ ਟੀਐਸਯੂ ਤੇ ਸਾਥੀ ਗੁਰਪ੍ਰੀਤ ਸਿੰਘ ਸਰਕਲ ਫਰੀਦਕੋਟ, ਇਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਵੀ ਸਮੇਂ ਦੀ ਘਾਟ ਹੋਣ ਕਰਕੇ ਇਹਨਾਂ ਨੂੰ ਸਮਾਂ ਜਿਹੜਾ ਨਹੀਂ ਦਿੱਤਾ ਜਾ ਸਕਿਆ। ਸਾਡੇ ਅਗਲੇ ਬੁਲਾਰੇ ਦਲਵੀਰ ਸਿੰਘ ਜੋਹਲ, ਉਹਨਾਂ ਤੋਂ ਬਾਅਦ ਕੌਂਸਲ ਆਫ ਯੂਨੀਅਨ ਦੇ ਸਟੇਟ ਦੇ ਆਗੂ ਅਮਨਦੀਪ ਸਿੰਘ ਜਲੇਬੀ, ਉਹ ਵੀ ਤਿਆਰ ਰਹਿਣ। ਸਾਥੀਆਂ ਨੂੰ ਇੱਕ ਵਾਰ ਫਿਰ ਬੇਨਤੀ ਹੈ ਵੀ ਸਾਡੇ ਸਟੇਟ ਦੇ ਬੁਲਾਰੇ ਹੁਣ ਬੋਲਣਾ, ਆਪਣੇ ਵਿਚਾਰ ਰੱਖਣੇ ਜਿਹੜੇ ਸ਼ੁਰੂ ਹੋ ਚੁੱਕੇ ਨੇ। ਸਾਡੇ ਸਟੇਟ ਦੇ ਉਹ ਬੁਲਾਰੇ ਨੇ ਜਿਹੜੇ ਲਗਾਤਾਰ ਮੈਨੇਜਮੈਂਟ ਨਾਲ ਜਿਹੜੀ ਮੀਟਿੰਗਾਂ ਕਰ ਰਹੇ ਨੇ। ਜੇਕਰ ਸਾਥੀਆਂ ਨੇ ਜਾਣਕਾਰੀ ਲੈਣੀ ਤਾਂ ਆਰਾਮ ਨਾਲ ਬੈਠ ਕੇ ਸਾਥੀਆਂ ਨੂੰ ਸੁਣਨ ਸਾਥੀ।